جی آیاں نوں، ست سری اکال۔
ਜੀ، ਕਿੱਦਾਂ ਹਾਲ ਚਾਲ ਏ ਸਾਰੇ ਭੈਣ ਭਰਾਵਾਂ ਦਾ? ਉਮੀਦ ਕਰਦੇ ਆ ਸਭ ਵਧੀਆ ਹੋਵੋਗੇ ਤੇ ਰੱਬ ਸਾਰੇ ਭੈਣ ਭਰਾਵਾਂ ਨੂੰ ਆਪਣੀ ਚੜ੍ਹਦੀ ਤੇ ਲੋ ਜੀ, ਅੱਜ ਤੁਸੀਂ ਵੀ ਸੋਚਦੇ ਹੋਵੋਗੇ ਕਿ ਨਵੇਂ ਚੈਨਲ ਤੇ ਵੀਡੀਓ ਆ ਗਈ ਆ।
ਕਲਾ 'ਚ ਰੱਖੇ।
ਜਿਸ ਤਰ੍ਹਾਂ ਕਿ ਸਾਡਾ ਓਲਡ ਚੈਨਲ ਪਾਕ ਰਿਐਕਟ ਐਂਡ ਰਿਵਿਊਜ਼ ਜੋ ਆ, ਉਹ ਇੰਡੀਆ ਦੇ ਵਿੱਚ ਬੈਨ ਕਰ ਦਿੱਤਾ ਗਿਆ ਹੈ, ਜਿਹਦਾ ਮੈਨੂੰ ਦਿਲੀ ਅਫਸੋਸ ਹੋਇਆ। ਮੇਰੀ 3 ਸਾਲਾਂ ਦੀ ਮਿਹਨਤ ਸੀਗੀ ਉਸ ਚੈਨਲ ਤੇ। ਲੇਕਿਨ ਆਹ ਸਮਝ ਨਹੀਂ ਆ ਰਹੀ ਕਿ ਸਿਰਫ ਇਹ ਸਰਕਾਰਾਂ ਉਹੀ ਚੈਨਲ ਬੈਨ ਕਿਉਂ ਕਰ ਰਹੀ ਹੈ ਕਿ ਜੋ ਹੱਕ ਸੱਚ ਦੀ ਆਵਾਜ਼ ਬੁਲੰਦ ਕਰ ਰਹੇ ਨੇ, ਜੋ ਸਿੱਖਾਂ ਨੂੰ ਸਪੋਰਟ ਕਰ ਰਹੇ ਨੇ, ਜੋ ਆਪਣੇ ਪਿਆਰੇ ਪੰਜਾਬ ਨੂੰ ਸਪੋਰਟ ਕਰ ਰਹੇ ਨੇ, ਕਿ ਉਹੀ ਚੈਨਲ ਜਿਹੜੇ ਆ ਉਹੀ ਇਹਨਾਂ ਨੂੰ ਬੈਨ ਕਰਦੇ ਨਜ਼ਰ ਆ ਰਹੇ ਨੇ, ਉਹੀ ਇਹਨਾਂ ਨੇ ਬੈਨ ਕਰਨੇ ਆ। ਇੱਕ ਦਿਲੀ ਅਫਸੋਸ ਹੋਇਆ ਵਾ, ਇੱਕ ਦਿਲੀ ਤਕਲੀਫ ਹੋਈ ਆ ਕਿ ਭੈਣ ਭਰਾਵਾਂ ਦੀ ਇੰਨੀ ਸਪੋਰਟ ਸੀਗੀ, ਇੰਨਾ ਉਸ ਚੈਨਲ ਤੇ ਪਿਆਰ ਮਿਲਿਆ, ਇੰਨੀ ਸਾਲਾਂ ਦੀ ਮਿਹਨਤ ਸੀਗੀ ਤੇ ਅੱਜ ਜਦੋਂ ਉਹਦੇ ਮਤਲਬ ਕਿ ਉਹਨੂੰ ਦੇਖਿਆ ਕਿ ਉਹ ਬਿਲਕੁਲ ਹੀ ਬੈਨ ਹੋ ਗਿਆ ਹੈ ਇੰਡੀਆ 'ਚ, ਤੇ ਸੁਬਹ ਉੱਠੇ ਆ ਤੇ ਇੱਕ ਅਜੀਬ ਜਿਹੀ ਫੀਲਿੰਗਸ ਹੋਈ ਆ, ਬਹੁਤ ਦਿਲੀ ਤਕਲੀਫ ਹੋਈ ਆ। ਲੇਕਿਨ ਕੋਈ ਨਹੀਂ, ਆਪਾਂ ਨਵਾਂ ਚੈਨਲ ਬਣਾ ਲਿਆ, ਅਸੀਂ ਆਪਣੀ ਹੱਕ ਸੱਚ ਦੀ ਆਵਾਜ਼ ਇਸ ਤਰ੍ਹਾਂ ਹੀ ਬੁਲੰਦ ਰੱਖਾਂਗੇ। ਅਸੀਂ ਪੰਜਾਬ ਨੂੰ ਇਸ ਤਰ੍ਹਾਂ ਹੀ ਸਪੋਰਟ ਕਰਦੇ ਰਵਾਂਗੇ, ਅਸੀਂ ਆਪਣੇ ਸਿੱਖ ਭੈਣ ਭਰਾਵਾਂ ਨੂੰ ਇਸ ਤਰ੍ਹਾਂ ਹੀ ਜਿਹੜਾ ਹੈ ਉਹ ਸਪੋਰਟ ਕਰਦੇ ਰਵਾਂਗੇ।
ਅੱਛਾ, ਇਹ ਵੀਡੀਓ ਬਣਾਉਣ ਦਾ ਮਕਸਦ ਵੀ ਨਾਲੇ ਇਹੀ ਹੈ ਕਿ ਸਾਡੇ ਜਿਹੜੇ ਬਹੁਤ ਸਾਰੇ ਵਿਊਅਰਸ ਨੇ ਨਾ, ਉਹ ਜਦ ਸਾਡੀ ਵੀਡੀਓ ਨੂੰ ਕਲਿੱਕ ਕਰਦੇ ਨੇ ਨਾ, ਉੱਪਰ ਉਹ ਤਾਲੇ ਚਾਬੀ ਦਾ ਜਿਹੜਾ ਕਿ ਨਿਸ਼ਾਨ ਜਿਹਾ ਆ ਜਾਂਦਾ ਵਾ, ਠੀਕ ਹੈ। ਸੋ ਜਿਹੜੀ ਸਾਡੀ ਫੈਮਿਲੀ ਹੈ ਨਾ, ਜਿਹੜੀ ਇੱਥੇ ਦੇਖ ਰਹੀ ਹੈ, ਉਹ ਪਲੀਜ਼ ਜਲਦੀ ਨਾਲ ਜਿਹੜਾ ਕਿ ਇੱਧਰ ਮੂਵ ਔਨ ਹੋ ਜਾਣ, ਇੱਧਰ ਜਿਹੜਾ ਆ ਕੇ ਸਬਸਕ੍ਰਾਈਬ ਕਰ ਲੈਣ।
ਜ਼ਿਆਦਾ ਤੋਂ ਜ਼ਿਆਦਾ ਭੈਣ ਭਰਾਵਾਂ ਨੇ ਸਪੋਰਟ ਕਰਨਾ ਹੈ, ਕਿਉਂਕਿ ਤੁਹਾਡੇ ਸਭ ਦੀ ਸਪੋਰਟ ਦੀ ਹੀ ਜ਼ਰੂਰਤ ਆ। ਸਭ ਕੁਝ ਤੁਹਾਡੀ ਸਪੋਰਟ ਦੇ ਨਾਲ ਹੀ ਮੁਮਕਿਨ ਆ ਤੇ ਆਪਾਂ ਇਸ ਤਰ੍ਹਾਂ ਹੀ ਹੱਕ ਸੱਚ ਦੀ ਆਵਾਜ਼ ਨੂੰ ਬੁਲੰਦ ਰੱਖਾਂਗੇ ਤੇ ਪੰਜਾਬ ਨੂੰ, ਆਪਣੇ ਸਿੱਖ ਭੈਣ ਭਰਾਵਾਂ ਨੂੰ ਸਪੋਰਟ ਕਰਦੇ ਰਵਾਂਗੇ। ਤੇ ਦੇਖੋ, ਅੱਜ ਵੀਡੀਓ ਲੈ ਕੇ ਆਇਆ ਤੁਹਾਡੇ ਵਾਸਤੇ India-China vs Sikh Empire. ਤੇ ਆਓ ਸਭ ਤੋਂ ਪਹਿਲੇ ਤੇ ਅਸੀਂ ਵੇਖ ਲੈਂਦੇ ਆਂ, ਫਿਰ ਕਰਦੇ ਆਂ ਵਿਚਾਰ ਸਾਂਝੇ ਤੇ ਰਹਿਣਾ ਤੁਸੀਂ ਸਾਡੇ
ਨਾਲ। ਤੇ ਹੁਣ ਸਾਨੂੰ ਆ ਤੁਹਾਡੀ ਸਪੋਰਟ ਦੀ ਫੁੱਲ ਜ਼ਰੂਰਤ।
ਲਾਜ਼ਮੀ ਭੈਣ ਭਰਾਵਾਂ ਨੇ ਬਹੁਤ ਸਪੋਰਟ ਕਰਨਾ ਹੈ। ਤੇ ਆਜੋ ਪਹਿਲੇ ਵੀਡੀਓ ਵੇਖਦੇ ਆਂ।
2 ਅੱਸੂ ਸੰਮਤ 1899, ਭਾਵ 16-17 ਸਤੰਬਰ 1842 ਨੂੰ ਚੀਨ ਦੇ ਬਾਦਸ਼ਾਹ, ਚੀਨ ਦੇ ਇੱਕ ਇਲਾਕੇ ਲਹਾਸਾ ਦੇ ਲਾਮਾ ਗੁਰੂ ਤੇ ਮਹਾਰਾਜਾ ਸ਼ੇਰ ਸਿੰਘ, ਜੋ ਮਹਾਰਾਜਾ ਰਣਜੀਤ ਸਿੰਘ ਦੇ ਸਪੁੱਤਰ ਸਨ, ਤੇ ਜੰਮੂ ਦੇ ਰਾਜਾ ਗੁਲਾਬ ਸਿੰਘ ਵਿਚਕਾਰ ਲਦਾਖ ਦੀਆਂ ਹੱਦਾਂ ਵਿੱਚ ਦਖਲ ਅੰਦਾਜ਼ੀ ਨਾ ਕਰਨ ਦਾ ਇੱਕ ਇਕਰਾਰਨਾਮਾ ਹੋਇਆ ਸੀ। ਇਸ ਇਲਾਕੇ ਨੂੰ ਮਗਰੋਂ ਜਨਰਲ ਜ਼ੋਰਾਵਰ ਸਿੰਘ ਨੇ ਜਿੱਤ ਕੇ ਸਿੱਖ ਰਾਜ ਦੇ ਅਧੀਨ ਕਰ ਲਿਆ ਸੀ। ਇਹ ਇਲਾਕਾ ਉਦੋਂ ਤੋਂ ਸਰਕਾਰੇ ਖਾਲਸਾ ਦੇ ਅਧੀਨ ਰਿਹਾ। ਇਸ ਸਮੇਂ ਇਸ ਤੇ ਭਾਰਤ ਤੇ ਚੀਨ ਵਿਚਕਾਰ ਝਗੜਾ ਚੱਲ ਰਿਹਾ ਤੇ ਰੋਜ਼ ਖਬਰਾਂ ਆਉਂਦੀਆਂ ਕਿ ਚੀਨੀ ਫੌਜੀਆਂ ਨਾਲ ਭਾਰਤੀ ਫੌਜੀਆਂ ਦੀ ਝੜਪਾਂ ਹੋਈਆਂ। ਇਸ ਇਲਾਕੇ ਬਾਰੇ ਮਸਲਾ ਹੱਲ ਕਰਨ ਲਈ 1977 ਵਿੱਚ ਭਾਰਤ ਦੇ ਉਦੋਂ ਦੇ ਵਿਦੇਸ਼ ਮੰਤਰੀ ਅਟਲ ਬਿਹਾਰੀ ਵਾਜਪਾਈ ਚੀਨ ਗਏ, ਜਿੱਥੇ ਉਹਨਾਂ ਨਾਲ ਪੱਤਰਕਾਰਾਂ ਦਾ ਇੱਕ ਵਫਦ ਵੀ ਸੀ, ਜਿਨ੍ਹਾਂ ਵਿੱਚ ਇੱਕ ਪੱਤਰਕਾਰ ਰਾਜਮੋਹਨ ਗਾਂਧੀ ਵੀ ਸੀ, ਜੋ ਮਹਾਤਮਾ ਗਾਂਧੀ ਦਾ ਪੋਤਰਾ ਸੀ। ਰਾਜ ਗਾਂਧੀ ਲਿਖਦਾ ਹੈ ਕਿ ਜਦੋਂ ਚੀਨ ਭਾਰਤ ਦੀਆਂ ਹੱਦਾਂ ਬਾਬਤ ਨਕਸ਼ਾ ਵਿਛਾ ਕੇ ਵਾਜਪਾਈ ਨੇ ਤਿੱਬਤ, ਲੇਹ ਤੇ ਲਦਾਖ ਦੇ ਇਲਾਕਿਆਂ ਤੇ ਉਂਗਲ ਰੱਖ ਕੇ ਚੀਨੀ ਵਿਦੇਸ਼ ਮੰਤਰੀ ਨੂੰ ਕਿਹਾ ਕਿ ਇਹ ਇਲਾਕੇ ਭਾਰਤ ਦੇ ਹਨ, ਇਹਨਾਂ ਤੇ ਤੁਹਾਡਾ ਨਾਜਾਇਜ਼ ਕਬਜ਼ਾ ਕੀਤਾ ਹੋਇਆ ਹੈ। ਤਾਂ ਚੀਨੀ ਵਿਦੇਸ਼ ਮੰਤਰੀ ਨੇ ਵਾਜਪਾਈ ਨੂੰ ਮੋੜਵਾਂ ਜਵਾਬ ਦਿੱਤਾ ਕਿ ਇਹ ਇਲਾਕੇ ਭਾਰਤ ਦੇ ਨਹੀਂ, ਸਗੋਂ ਸਰਕਾਰੇ ਖਾਲਸਾ ਦੇ ਇਲਾਕੇ ਹਨ, ਜੋ ਉਹਨਾਂ ਦੇ ਜਿੱਤੇ ਹੋਏ ਹਨ। ਜਦੋਂ ਕਦੇ ਖਾਲਸਾ ਰਾਜ ਆਇਆ ਤਾਂ ਸਰਕਾਰੇ ਖਾਲਸਾ ਦੇ ਨੁਮਾਇੰਦੇ ਨਾਲ ਇਸ ਬਾਬਤ ਗੱਲ ਕੀਤੀ ਜਾਵੇਗੀ। ਭਾਰਤ ਇਹਨਾਂ ਇਲਾਕਿਆਂ ਤੇ ਆਪਣਾ ਹੱਕ ਨਾ ਰੱਖੇ, ਤੁਹਾਡੇ ਨਾਲ ਗੱਲ ਨਹੀਂ ਹੋ ਸਕਦੀ। ਜ਼ਿਕਰਯੋਗ ਹੈ ਕਿ ਪੰਜਾਬ ਕਦੇ ਵੀ ਹਿੰਦੁਸਤਾਨ ਦਾ ਹਿੱਸਾ ਨਹੀਂ ਸੀ, ਸਗੋਂ ਪੰਜਾਬ ਇੱਕ ਵੱਖਰਾ ਦੇਸ਼ ਸੀ ਅਤੇ ਭਾਰਤ ਇੱਕ ਵੱਖਰਾ ਦੇਸ਼ ਸੀ। ਜਦੋਂ ਇਤਿਹਾਸ ਪੜ੍ਹਦੇ ਹਾਂ ਤਾਂ ਇਸ ਦੇ ਕਈ ਪ੍ਰਮਾਣ ਮਿਲਦੇ ਹਨ ਕਿ ਪੁਰਾਣਾ ਪੰਜਾਬ ਬਹੁਤ ਵੱਡਾ ਸੀ, ਜਿਸ ਵਿੱਚ ਹੁਣ ਵਾਲਾ ਲਹਿੰਦਾ ਪੰਜਾਬ, ਜਿਸ ਵਿੱਚ ਸਾਰਾ ਪਾਕਿਸਤਾਨ ਆਉਂਦਾ, ਜੰਮੂ ਕਸ਼ਮੀਰ, ਹਿਮਾਚਲ, ਹਰਿਆਣਾ, ਰਾਜਸਥਾਨ, ਦਿੱਲੀ ਵੀ ਆਉਂਦੇ ਸੀ। ਇਹ ਸਾਰੀਆਂ ਸਟੇਟਾਂ ਮਿਲਾ ਕੇ ਇੱਕ ਦੇਸ਼ ਬਣਦਾ ਸੀ। ਉਸ ਸਮੇਂ ਪੰਜਾਬ ਦੀਆਂ 5 ਡਿਵੀਜ਼ਨਾਂ ਅਤੇ 29 ਜ਼ਿਲ੍ਹੇ ਸਨ। ਪਹਿਲੀ ਅੰਬਾਲਾ ਡਿਵੀਜ਼ਨ, ਜਿਸ ਵਿੱਚ ਗੁੜਗਾਉਂ, ਰੋਹਤਕ, ਕਰਨਾਲ, ਹਿਸਾਰ, ਸ਼ਿਮਲਾ ਅਤੇ ਅੰਬਾਲਾ ਆਉਂਦੇ ਸਨ। ਦੂਜੀ ਜਲੰਧਰ ਡਿਵੀਜ਼ਨ, ਜਿਸ ਵਿੱਚ ਹੁਸ਼ਿਆਰਪੁਰ, ਜਲੰਧਰ, ਲੁਧਿਆਣਾ, ਫਿਰੋਜ਼ਪੁਰ ਅਤੇ ਕਾਂਗੜਾ ਆਉਂਦੇ ਸਨ। ਤੀਜੀ ਲਾਹੌਰ ਡਿਵੀਜ਼ਨ ਵਿੱਚ ਲਾਹੌਰ, ਗੁਜਰਾਂਵਾਲਾ, ਸ਼ੇਖੂਪੁਰਾ, ਸਿਆਲਕੋਟ, ਗੁਰਦਾਸਪੁਰ ਅਤੇ ਅੰਮ੍ਰਿਤਸਰ 6 ਜ਼ਿਲ੍ਹੇ ਆਉਂਦੇ ਸਨ। ਚੌਥੀ ਰਾਵਲਪਿੰਡੀ ਡਿਵੀਜ਼ਨ, ਜਿਸ ਵਿੱਚ ਜਿਹਲਮ, ਗੁਜਰਾਤ, ਰਾਵਲਪਿੰਡੀ, ਅਟਕ, ਸ਼ਾਹਪੁਰਾ ਅਤੇ ਮੀਆਂਵਾਲੀ ਜ਼ਿਲ੍ਹੇ ਸਨ। ਪੰਜਵੀਂ ਮੁਲਤਾਨ ਡਿਵੀਜ਼ਨ ਵਿੱਚ ਲਾਇਲਪੁਰ, ਝੰਗ, ਮੁਲਤਾਨ, ਮੁਜ਼ੱਫਰਗੜ੍ਹ ਅਤੇ ਡੇਰਾ ਗਾਜ਼ੀ ਖਾਨ ਸ਼ਾਮਲ ਸਨ। 1947 ਵਿੱਚ ਭਾਰਤ ਨਹੀਂ ਸਗੋਂ ਪੰਜਾਬ ਦੀ ਵੰਡ ਹੋਈ ਸੀ, ਕਿਉਂਕਿ ਉਦੋਂ ਸਿਰਫ ਪੰਜਾਬ ਦਾ ਇਲਾਕਾ ਹੀ ਵੰਡਿਆ ਗਿਆ ਸੀ, ਬਾਕੀ ਭਾਰਤ ਦੇ ਕਿਸੇ ਸੂਬੇ ਦੀ ਵੰਡ ਨਹੀਂ ਹੋਈ। ਬਹੁਤਾਤ ਪੰਜਾਬ ਦਾ ਹਿੱਸਾ ਪਾਕਿਸਤਾਨ ਦੇ ਕੋਲ ਚਲਾ ਗਿਆ, ਜਿਨ੍ਹਾਂ ਵਿੱਚ ਲਾਹੌਰ, ਰਾਵਲਪਿੰਡੀ, ਗੁਜਰਾਂਵਾਲਾ, ਸਿਆਲਕੋਟ ਜਿਹੇ ਵੱਡੇ ਸ਼ਹਿਰਾਂ ਸਮੇਤ ਸ਼੍ਰੀ ਨਨਕਾਣਾ ਸਾਹਿਬ, ਪੰਜਾ ਸਾਹਿਬ, ਹਸਨ ਅਬਦਾਲ ਵਰਗੇ ਪਵਿੱਤਰ ਸਿੱਖ ਅਸਥਾਨ ਪਾਕਿਸਤਾਨ ਦੇ ਕੋਲ ਚਲੇ ਗਏ। ਗੁਰੂ ਨਾਨਕ ਸਾਹਿਬ ਦਾ ਜੋਤੀ ਜੋਤ ਸਮਾਉਣ ਵਾਲਾ ਅਸਥਾਨ ਸ੍ਰੀ ਕਰਤਾਰਪੁਰ ਸਾਹਿਬ ਪਹਿਲਾਂ ਜ਼ਿਲ੍ਹਾ ਗੁਰਦਾਸਪੁਰ ਵਿੱਚ ਆਉਂਦਾ ਸੀ, ਪਰ ਬਾਅਦ ਵਿੱਚ ਨਹਿਰੂ ਨੇ ਗੁਰਦੁਆਰਾ ਕਰਤਾਰਪੁਰ ਸਾਹਿਬ ਸਮੇਤ ਗੁਰਦਾਸਪੁਰ ਦੇ ਕੁਝ ਇਲਾਕੇ ਪਾਕਿਸਤਾਨ ਨੂੰ ਦੇ ਦਿੱਤੇ। ਬਦਲੇ ਵਿੱਚ ਪਾਕਿਸਤਾਨ ਦੇ ਸ਼ੱਕਰਗੜ੍ਹ ਦੇ ਕੁਝ ਇਲਾਕੇ ਭਾਰਤ ਵਿੱਚ ਗੁਰਦਾਸਪੁਰ ਜ਼ਿਲ੍ਹੇ ਵਿੱਚ ਸ਼ਾਮਲ ਕਰਵਾ ਲਏ, ਕਿਉਂਕਿ ਕਰਤਾਰਪੁਰ ਸਾਹਿਬ ਜਾਣ ਵਾਸਤੇ ਰਾਵੀ ਦਰਿਆ ਪੈਂਦਾ ਸੀ, ਜਿਸ ਤੇ ਪੁਲ ਬਣਾਉਣਾ ਪੈਣਾ ਸੀ। ਪਰ ਨਹਿਰੂ ਨੇ ਪੁਲ ਬਣਾਉਣ ਦੀ ਥਾਂ ਸਿੱਖਾਂ ਦਾ ਇਹ ਪਵਿੱਤਰ ਅਸਥਾਨ ਹੀ ਪਾਕਿਸਤਾਨ ਹਵਾਲੇ ਕਰ ਦਿੱਤਾ। ਥੋੜ੍ਹਾ ਜਿਹਾ ਇਤਿਹਾਸ ਜਨਰਲ ਜ਼ੋਰਾਵਰ ਸਿੰਘ ਬਾਰੇ ਦੱਸ ਦਈਏ, ਜਿਸ ਨੇ ਕਸ਼ਮੀਰ ਘਾਟੀ ਤੋਂ ਲੈ ਕੇ ਤਿੱਬਤ ਤੱਕ ਖਾਲਸਾ ਰਾਜ ਕਾਇਮ ਕੀਤਾ। ਅਜਿਹਾ ਸਿੱਖ ਯੋਧਾ ਜਿਸ ਦੀ ਸ਼ਹੀਦੀ ਤੋਂ ਬਾਅਦ ਉਸ ਦੇ ਮਾਸ ਦੀ ਬੋਟੀ ਬੋਟੀ ਵੀ ਲੋਕ ਆਪਣੇ ਘਰ ਲੈ ਕੇ ਗਏ, ਕਿਉਂਕਿ ਲੋਕਾਂ ਦੀ ਮਾਨਤਾ ਸੀ ਕਿ ਉਸ ਦੇ ਮਾਸ ਦੀ ਬੋਟੀ ਘਰ ਵਿੱਚ ਰੱਖਣ ਨਾਲ ਉਹਨਾਂ ਦੇ ਘਰਾਂ ਵਿੱਚ ਵੀ ਜ਼ੋਰਾਵਰ ਸਿੰਘ ਵਰਗੇ ਯੋਧੇ ਪੈਦਾ ਹੋਣਗੇ। ਵੀਡੀਓ ਦੇ ਸ਼ੁਰੂ ਵਿੱਚ ਜਿਸ ਇਲਾਕੇ ਦੀ ਗੱਲ ਕੀਤੀ, ਜਿਸ ਬਾਰੇ ਚੀਨ ਤੇ ਭਾਰਤ ਦਾ ਰੌਲਾ ਚੱਲਦਾ ਹੈ, ਉਸ ਨੂੰ ਜਿੱਤਣ ਵਿੱਚ ਜਨਰਲ ਜ਼ੋਰਾਵਰ ਸਿੰਘ ਨੇ ਆਪਣੇ ਸਰ ਧੜ ਦੀ ਬਾਜੀ ਲਗਾਈ ਸੀ ਤੇ ਇਹ ਇਲਾਕਾ ਜਿੱਤ ਕੇ ਸਰਕਾਰੇ ਖਾਲਸਾ ਦੀ ਝੋਲੀ ਪਾਇਆ। ਇਹ ਇਲਾਕਾ 1841 ਵਿੱਚ ਸਿੱਖ ਰਾਜ ਦਾ ਹਿੱਸਾ ਸੀ, ਜਿਸ ਦਾ ਸਬੂਤ ਹੈ ਟਕਲਾਕੋਟ ਵਿੱਚ ਉਸਰਿਆ ਜ਼ੋਰਾਵਰ ਕਿਲ੍ਹਾ, ਜੋ ਜਨਰਲ ਜ਼ੋਰਾਵਰ ਸਿੰਘ ਦੇ ਨਾਮ ਤੇ ਬਣਿਆ ਹੋਇਆ ਹੈ। ਜਨਰਲ ਜ਼ੋਰਾਵਰ ਸਿੰਘ ਲੇਹ ਲਦਾਖ ਨੂੰ ਫਤਿਹ ਕਰਨ ਤੋਂ ਬਾਅਦ ਤਿੱਬਤ ਨੂੰ ਫਤਿਹ ਕਰਨ ਲਈ ਤੁਰ ਪਿਆ। ਮਾਨਸਰੋਵਰ ਝੀਲ ਦੇ ਇਲਾਕੇ ਨੂੰ ਸਹਿਜੇ ਹੀ ਫਤਿਹ ਕਰਕੇ ਉਸਨੇ ਤਿੱਬਤ ਵੱਲ ਚੜ੍ਹਾਈ ਕਰ ਦਿੱਤੀ। ਇਹਨਾਂ ਜਿੱਤਾਂ ਨੂੰ ਸੁਣ ਕੇ ਅੰਗਰੇਜ਼ ਬੁਖਲਾ ਗਏ ਤੇ ਉਹਨਾਂ ਨੇ ਡੋਗਰਿਆਂ ਦੀ ਮਦਦ ਨਾਲ ਇੱਕ ਸਾਜ਼ਿਸ਼ ਦੇ ਤਹਿਤ ਲਾਹੌਰ ਦਰਬਾਰ ਵੱਲੋਂ ਸੁਨੇਹਾ ਭਿਜਵਾ ਕੇ ਜ਼ੋਰਾਵਰ ਸਿੰਘ ਨੂੰ ਵਾਪਸ ਬੁਲਾ ਲਿਆ। ਜਦੋਂ ਜਰਨੈਲ ਜ਼ੋਰਾਵਰ ਸਿੰਘ ਵਾਪਸ ਪਰਤ ਰਿਹਾ ਸੀ ਤਾਂ ਟੋਇਓ ਦੇ ਅਸਥਾਨ ਤੇ ਤਿੱਬਤੀ ਫੌਜਾਂ ਨੇ ਉਸ ਤੇ ਹਮਲਾ ਕਰ ਦਿੱਤਾ। ਖਾਲਸਾ ਫੌਜ ਦੀ ਗਿਣਤੀ ਬਹੁਤ ਥੋੜ੍ਹੀ ਹੋਣਾ, -45 ਡਿਗਰੀ ਤਾਪਮਾਨ ਸਹਿਣ ਦੇ ਆਦੀ ਨਾ ਹੋਣਾ, ਕੱਚੇ ਚੌਲਾਂ ਦਾ ਭੋਜਨ ਅਤੇ ਠੰਡ ਕਾਰਨ ਬਿਮਾਰ ਹੋਏ ਘੋੜਿਆਂ ਦੇ ਬਾਵਜੂਦ ਖਾਲਸਾ ਫੌਜ ਨੇ ਜਰਨੈਲ ਜ਼ੋਰਾਵਰ ਸਿੰਘ ਦੀ ਅਗਵਾਈ ਵਿੱਚ ਅਜਿਹੀ ਬਹਾਦਰੀ ਨਾਲ ਜੰਗ ਕੀਤੀ ਕਿ ਚਿੱਟੀ ਬਰਫ਼ ਦਾ ਰੰਗ ਲਾਲ ਹੋ ਗਿਆ। ਇਸ ਦੌਰਾਨ ਜੰਗ ਜਿੱਤ ਰਹੀ ਖਾਲਸਾ ਫੌਜ ਦੀ ਅਗਵਾਈ ਕਰ ਰਹੇ ਜਰਨੈਲ ਦੇ ਪੱਟ ਵਿੱਚ ਇੱਕ ਗੋਲੀ ਆਣ ਲੱਗੀ। ਸੂਰਮਾ ਘੋੜੇ ਤੋਂ ਹੇਠਾਂ ਡਿੱਗ ਪਿਆ, ਪਰ ਫਿਰ ਵੀ ਆਪਣੇ ਬਰਛੇ ਨਾਲ ਦੁਸ਼ਮਣਾਂ ਦਾ ਮੁਕਾਬਲਾ ਕਰਦਾ ਰਿਹਾ ਅਤੇ ਦੁਪਹਿਰ ਤੱਕ ਕਿਸੇ ਵੈਰੀ ਦੀ ਉਸ ਦੇ ਲਾਗੇ ਆਉਣ ਦੀ ਜੁਰਤ ਨਾ ਹੋਈ। ਆਖਰ ਇੱਕ ਵੈਰੀ ਨੇ ਕੁਝ ਉਚਾਈ ਤੋਂ ਇੱਕ ਤਿੱਬਤੀ ਬਰਛਾ ਵਗਾਤਾ ਮਾਰਿਆ, ਜਿਹੜਾ ਜਰਨੈਲ ਦੀ ਪਿੱਠ ਤੇ ਵੱਜ ਕੇ ਛਾਤੀ ਵਿੱਚੋਂ ਪਾਰ ਹੋ ਗਿਆ ਤੇ ਜਰਨੈਲ ਜ਼ੋਰਾਵਰ ਸਿੰਘ ਸ਼ਹਾਦਤ ਪਾ ਗਏ। ਜ਼ੋਰਾਵਰ ਸਿੰਘ ਇਤਨੀ ਬਹਾਦਰੀ ਨਾਲ ਲੜਿਆ ਕਿ ਤਿੱਬਤੀ ਲੋਕ ਉਸ ਦੇ ਇੱਕ ਇੱਕ ਵਾਲ ਨੂੰ ਪੁੱਟ ਕੇ ਨਿਸ਼ਾਨੀ ਤੌਰ ਤੇ ਘਰਾਂ ਨੂੰ ਲੈ ਗਏ। ਉਸ ਦੇ ਸਰੀਰ ਦੀ ਬੋਟੀ ਬੋਟੀ ਕਰਕੇ ਲੜਾਈ 'ਚ ਹਿੱਸਾ ਲੈਣ ਵਾਲੇ ਹਰੇਕ ਕਬੀਲੇ ਦੇ ਸਰਦਾਰ ਨੂੰ ਇੱਕ ਇੱਕ ਬੋਟੀ ਵੰਡ ਦਿੱਤੀ, ਕਿਉਂਕਿ ਤਿੱਬਤੀ ਲੋਕ ਮੰਨਦੇ ਹਨ ਕਿ ਸ਼ੇਰ ਦੇ ਮਾਸ ਨੂੰ ਘਰ ਵਿੱਚ ਰੱਖਣ ਨਾਲ ਸ਼ੇਰ ਵਰਗਾ ਬਹਾਦਰ ਪੁੱਤ ਜਨਮ ਲੈਂਦਾ ਹੈ। ਪਰ ਜ਼ੋਰਾਵਰ ਸਿੰਘ ਦੀ ਬਹਾਦਰੀ ਭਰੇ ਕਾਰਨਾਮਿਆਂ ਨੂੰ ਦੇਖ ਕੇ ਤਿੱਬਤੀ ਲੋਕ ਜ਼ੋਰਾਵਰ ਸਿੰਘ ਨੂੰ ਹੀ ਸ਼ੇਰ ਸਮਝ ਕੇ ਇਸ ਦੇ ਮਾਸ ਨੂੰ ਘਰ ਵਿੱਚ ਲੈ ਗਏ ਕਿ ਉਹਨਾਂ ਦੀ ਆਉਣ ਵਾਲੀ ਨਸਲ ਸ਼ੇਰ ਜ਼ੋਰਾਵਰ ਸਿੰਘ ਵਰਗੀ ਬਹਾਦਰ ਪੈਦਾ ਹੋਵੇਗੀ।
ਇਨਫੋਰਮੇਟਿਵ ਵੀਡੀਓ, ਬਹੁਤ ਵਧੀਆ ਵੀਡੀਓ, ਬਹੁਤ ਵਧੀਆ ਜਾਣਕਾਰੀ ਜਿਹੜੀ ਇਸ ਵੀਡੀਓ ਦੇ ਵਿੱਚ ਮਿਲੀ। ਦੇਖੋ ਤੁਸੀਂ ਕਿ ਜਨਰਲ ਜ਼ੋਰਾਵਰ ਸਿੰਘ ਦੀ ਬਹਾਦਰੀ, ਜਨਰਲ ਜ਼ੋਰਾਵਰ ਸਿੰਘ ਦੀ ਬਹਾਦਰੀ ਦੇਖੋ ਕਿ ਉਹਨਾਂ ਨੇ ਲੇਹ ਲਦਾਖ ਦਾ ਵੀ ਏਰੀਆ ਫਤਿਹ ਕੀਤਾ, ਤਿੱਬਤ ਦਾ ਏਰੀਆ ਵੀ ਫਤਿਹ ਕੀਤਾ। ਤੇ ਦੇਖੋ ਤੁਸੀਂ ਕਿ ਜਿਹੜੇ ਉੱਥੇ ਦੇ ਲੋਕ ਸੀਗੇ ਨਾ, ਉਹ ਜਨਰਲ ਜ਼ੋਰਾਵਰ ਸਿੰਘ ਦੇ ਮਾਸ ਜਿਹੜੇ ਸੀਗੇ, ਵਾਲ ਜਿਹੜੇ ਸੀਗੇ, ਉਹ ਘਰ ਲੈ ਗਏ ਸੀਗੇ ਤੇ ਉਹਨਾਂ ਦਾ ਮੰਨਣਾ ਸੀਗਾ ਕਿ ਸਾਡੇ ਘਰ ਵੀ ਜਨਰਲ ਜ਼ੋਰਾਵਰ ਸਿੰਘ ਵਰਗਾ ਬਹਾਦਰ ਸ਼ੇਰ ਜਿਹੜਾ ਹੈ, ਉਹ ਪੈਦਾ ਹੋਏਗਾ।
ਅੱਛਾ ਜੀ, ਸ਼ੇਰ ਜ਼ੋਰਾਵਰ ਸਿੰਘ ਦੀ ਲੈ ਕੇ ਦੇਖੋ, ਇਹ ਜਿਹੜਾ ਕਿ ਦੁਸ਼ਮਣਾਂ ਕੋਲੋਂ ਡਿੱਗਦਾ ਨਹੀਂ ਸੀ। ਬਿਲਕੁਲ। ਜਿਹੜੇ ਪਾਸੇ ਘੋੜੇ ਦਾ ਮੂੰਹ ਕਰ ਲੈਂਦਾ ਸੀ ਨਾ, ਉਹ ਇਲਾਕਾ ਜਿਹੜਾ ਕਿ ਫਤਹ ਕਰ ਲੈਂਦਾ ਹੁੰਦਾ ਸੀ। ਤੇ ਉਸ ਟਾਈਮ ਜਿਹੜਾ ਬ੍ਰਿਟਿਸ਼ ਅੰਗਰੇਜ਼ਾਂ ਦਾ ਟਾਈਮ ਸੀਗਾ, ਕੋਈ ਹੋਰ ਵੀ ਸੋ ਜਿਹੜਾ ਕਿ ਰਿਆਸਤਾਂ ਹੁੰਦੀਆਂ ਸੀ, ਤੇ ਕੱਲਿਆਂ ਬੰਦਿਆਂ ਦਾ ਕੰਮ ਨਹੀਂ ਸੀ ਇਹਨੂੰ ਢਾਹ ਲੈਣਾ, ਤੇ ਦੋਵਾਂ ਤਿੰਨਾਂ ਰਿਆਸਤਾਂ ਨੇ ਮਿਲ ਕੇ ਜਿਹੜਾ ਕਿ ਸਿਆਸਤ ਕਰ ਕੇ ਜ਼ੋਰਾਵਰ ਸਿੰਘ ਨੂੰ ਢਹਿਣ ਦੀ ਜੇਹੜਾ ਕਿ ਕੋਸ਼ਿਸ਼ ਕੀਤੀ ਹੈ। ਦੇਖੋ, ایتھے کی ਗੱਦਾਰੀਆਂ ਵੀ ਹੋਈਆਂ ਨੇ, ਉਹਨਾਂ ਨੂੰ ਢਾਹਣ ਵਾਸਤੇ ਕੋਈ ਬੰਦੇ ਵੀ ਖਰੀਦੇ ਗਏ ਨੇ ਕਿ ਉਹ ਗਏ ਹੋਇਆਂ ਨੂੰ ਵਾਪਸ ਬੁਲਾ ਕੇ ਉਸ ਏਰੀਏ ਦੇ ਵਿੱਚੋਂ ਕਰਾਸ ਕਰਵਾਇਆ ਗਿਆ ਵਾ ਕਿ ਜਿੱਥੇ ਇੰਨੀ ਇੰਨੀ ਬਰਫ਼ ਲੱਗੀ ਪਈ ਕਿ ਜਿੱਥੇ ਪੈਰ ਰੱਖੋ
ਕਿ ਇੰਨੀ ਸਰਦੀ ਸੀਗੀ ਕਿ جیہڑے گھوڑیاں ਤੇ ਸਵਾਰ سیگے ਨਾ، ਉਹ ਘੋੜੇ ਵੀ ਬਿਮਾਰ ਸੀ ਠੰਡ ਦੀ ਵਜ੍ਹਾ ਤੋਂ۔
ਬਿਮਾਰ ਹੋ ਗਏ۔
ਤੇ ਮਤਲਬ ਫੇਰ ਵੀ جیہڑی ਖਾਲਸੇ ਦੀ ਫੌਜ ਸੀਗੀ، ਉਹਨਾਂ ਨੇ ਇੰਨੀ ਬਹਾਦਰੀ ਦੇ ਨਾਲ ਕੰਮ ਲਿਆ ਕਿ ਕਹਿੰਦੇ ਆ ਕਿ ਉਹ ਬਰਫ਼ ਦਾ ਜਿਹੜਾ ਚਿੱਟਾ ਰੰਗ ਸੀਗਾ، ਉਹ ਖੂਨ ਦੇ ਨਾਲ ਲਾਲ ਹੋ ਗਿਆ ਸੀਗਾ।
ਅੱਛਾ, ਮੈਂ ਤੁਹਾਨੂੰ ਦੱਸਦਾ, ਕਹਿੰਦੇ ਨੇ ਕਿ ਉੱਥੇ ਜਿਹੜੀਆਂ ਸ਼ਹੀਦੀਆਂ ਹੋਈਆਂ ਨੇ ਨਾ, ਕਿਸੇ ਦੀ ਵੀ ਪਿੱਠ ਤੇ ਵਾਰ ਨਹੀਂ ਆ।
ਹਾਂ, ਕਿਸੇ ਵੀ ਪਿੱਠ ਤੇ।
ਸਾਹਮਣੇ, ਹਾਲਾਂਕਿ ਦੇਖ ਰਹੇ ਨੇ ਕਿ ਸਾਹਮਣੇ ਬਹੁਤ ਜ਼ਿਆਦਾ ਫੌਜ ਆ, ਲੇਕਿਨ ਜਿੰਨੇ ਵੀ ਸ਼ਹੀਦ ਹੋਏ ਨੇ, ਉਹਨਾਂ ਦੇ ਸਾਹਮਣੇ ਛਾਤੀਆਂ ਤੇ ਵਾਰ ਹੋਏ ਨੇ, ਪਿੱਠ ਤੇ ਵਾਰ
ਕੋਈ ਵੀ ਜਿਹੜਾ ਭੱਜਿਆ ਨਹੀਂ ਆ, ਉਹਨਾਂ ਨੇ ਤਨ ਕੇ ਜਿਹੜੀ ਹੈ ਨਾ، ਮਤਲਬ ਕਿ ਹਿੰਮਤ ਦੇ ਨਾਲ ਕੁਰਬਾਨੀ ਦਿੱਤੀ ਆ۔ ਬਾਕੀ ਵੀਡੀਓ ਵਾਹਵਾ ਇਨਫੋਰਮੇਟਿਵ ਸੀਗੀ، ਅਪਡੇਟ ਵਧੀਆ ਲੱਗੀ۔ ਤੇ ਦੇਖੋ ਲੇਹ ਲਦਾਖ ਦਾ ਏਰੀਆ। ਅੱਛਾ, ਮੈਨੂੰ ਇੱਕ ਚੀਜ਼ ਬਹੁਤ ਉਹ ਇੰਟਰਸਟਿੰਗ ਲੱਗੀ ਕਿ ਪੰਜਾਬ ਕਿੰਨਾ ਵੱਡਾ ਸੀਗਾ।
ਪੰਜਾਬ ਬਹੁਤ ਵੱਡਾ ਸੀ।
ਪੰਜਾਬ ਬਹੁਤ ਵੱਡਾ ਸੀਗਾ।
ਆਪਾਂ ਅਕਸਰ ਗੱਲ ਕਰਦੇ ਆਂ ਕਿ 47 ਜਿਹੜਾ ਨਾ, 47, ਇਹ ਇੱਕ ਸਿਆਸਤ ਦੇ ਤਹਿਤ ਜਿਹੜਾ ਵੰਡ ਹੋਈ ਹੈ ਨਾ, ਜਿਹੜਾ ਪਾਕਿਸਤਾਨ ਬਣਾਇਆ ਗਿਆ ਨਾ, ਇਹ ਇੱਕ ਪੋਲਿਟਿਕਸ ਕੀਤੀ ਗਈ ਹੈ, ਇੱਕ ਸਿਆਸਤ ਕੀਤੀ ਗਈ ਹੈ। ਕੀ ਹੈ, ਪੰਜਾਬ ਬਹੁਤ ਵੱਡਾ ਸੀਗਾ ਔਰ ਨਾ ਉਸ ਟਾਈਮ ਪੰਜਾਬ ਇੰਡੀਆ ਹਿੰਦੁਸਤਾਨ ਦੇ ਕਹਿਣੇ ਕਾਰ 'ਚ ਸੀਗਾ, ਨਾ ਹੀ ਅੱਜ ਇਹ ਕਹਿਣੇ ਕਾਰ ਦੇ ਵਿੱਚ ਆ। ਲੇਕਿਨ ਕੀਤਾ ਕੀ ਗਿਆ, ਅੰਗਰੇਜ਼ਾਂ ਨਾਲ ਰਲ ਕੇ ਕੋਈ ਐਸਾ ਜਾਲ ਪਾ ਕੇ ਚਲੇ ਗਏ ਹੋਏ ਨੇ ਕਿ ਪੰਜਾਬ ਦੀ ਹੀ ਵੰਡ ਕਰਕੇ ਪਾਕਿਸਤਾਨ ਬਣ ਗਿਆ ਵਾ। ਉਹ ਜਿਹੜੇ ਸਾਡੇ ਸਿੱਖ ਸਰਦਾਰ ਵੀਰ ਨੇ, ਉਹਨਾਂ ਦੇ ਜਿਹੜੇ ਪਾਕ ਸਥਾਨ ਨੇ, ਉਹਨਾਂ ਨੂੰ ਡਿਵਾਈਡ ਕਰ ਦਿੱਤਾ ਗਿਆ, ਉਹਨਾਂ ਨੂੰ ਪਾਕਿਸਤਾਨ ਮੂਵ ਕੇ ਪਾਕਿਸਤਾਨ ਏਰੀਏ 'ਚ ਦੇ ਦਿੱਤਾ ਗਿਆ। ਉਹ ਵੀ ਇੱਕ ਪੋਲਿਟਿਕਸ ਸੀਗੀ ਕਿ ਇਹ ਇਹਨਾਂ ਦਾ ਆਪਸ 'ਚ ਪਿਆਰ ਬੜਾ ਵਾ, ਮੁੜ ਕੇ ਇਹਨਾਂ ਚੀਜ਼ਾਂ ਨੂੰ ਲੈ ਕੇ ਇਹ ਆਪਸ ਦੇ ਵਿੱਚ ਜਿਹੜਾ ਕਿ ਉਲਝੇ ਰਹਿਣਗੇ, ਲੜਦੇ ਰਹਿਣਗੇ, ਲੇਕਿਨ ਇਸ ਚੀਜ਼ ਦੇ ਵਿੱਚ ਵੀ ਉਹ ਕਾਮਯਾਬ
ਨਹੀਂ ਹੋ ਸਕੇ। ਬਿਲਕੁਲ, ਲੇਕਿਨ ਆਹ ਵਾ ਕਿ ਪੰਜਾਬ ਵਾਕਈ ਬਹੁਤ ਵੱਡਾ ਸੀਗਾ। ਅੱਛਾ, ਲੇਹ ਲਦਾਖ ਦਾ ਇਹ ਜਿਹੜੇ ਏਰੀਏ ਆ, ਇਹ ਇਸ ਟਾਈਮ ਚਾਈਨਾ ਦੇ ਕੋਲ ਆ। ਬਿਲਕੁਲ। ਤੇ ਭਾਰਤ ਦਾ ਤੇ ਚਾਈਨਾ ਦਾ ਜਿਹੜਾ ਰਿਲੇਸ਼ਨ ਖਰਾਬ ਵੀ ਹੋਇਆ ਸੀਗਾ, ਉਹ ਵੀ ਇਨ ਏਰੀਏ ਨੂੰ ਲੈ ਕੇ ਜਿਹੜਾ ਉਹ ਖਰਾਬ ਹੋਇਆ ਸੀਗਾ। ਤੇ ਕਿਉਂਕਿ ਬਹੁਤ ਦਫਾ ਭਾਰਤ ਨੇ ਆਹ ਏਰੀਆ ਇਹਨਾਂ ਕੋਲ ਮੰਗਣ ਦੀ ਕੋਸ਼ਿਸ਼ ਕੀਤੀ ਆ, ਲੇਕਿਨ ਚਾਈਨਾ ਦਾ ਆਹੀ ਕਹਿਣਾ ਵਾ ਕਿ ਖਾਲਸੇ ਦੀ ਅਮਾਨਤ ਆ ਤੇ ਇਸ ਬਾਰੇ ਸਾਡੇ ਕੋਲ ਖਾਲਸੇ ਦਾ ਨੁਮਾਇੰਦਾ ਆ ਕੇ ਹੀ ਗੱਲ ਕਰੇਗਾ ਤੇ ਅਸੀਂ ਉਹਨਾਂ ਦੀ ਅਮਾਨਤ ਉਹਨਾਂ ਨੂੰ ਹੀ ਦਵਾਂਗੇ, ਜੋ ਕਿ ਬਹੁਤ ਵਧੀਆ ਗੱਲ ਆ। ਬਾਕੀ ਵੀਡੀਓ ਬਹੁਤ ਇੰਟਰਸਟਿੰਗ ਤੇ ਇਨਫੋਰਮੇਟਿਵ ਸੀਗੀ ਗਾਇਜ਼। ਤੁਹਾਨੂੰ ਕਿੱਦਾਂ ਲੱਗੀ, ਤੁਸੀਂ ਕਮੈਂਟ ਕਰਕੇ ਲਾਜ਼ਮੀ ਦੱਸਣਾ ਹੈ। ਜ਼ਿਆਦਾ ਤੋਂ ਜ਼ਿਆਦਾ ਨਵੇਂ ਚੈਨਲ ਨੂੰ ਸਪੋਰਟ ਕਰਨਾ ਹੈ। ਸਭ ਭੈਣ ਭਰਾਵਾਂ ਦੀ ਸਪੋਰਟ ਦੀ ਬਹੁਤ ਜ਼ਰੂਰਤ ਆ ਤੇ ਲਾਜ਼ਮੀ ਜਿਹੜਾ ਹੈ ਨਾ ਉਹ ਸਪੋਰਟ ਕਰੋ ਜ਼ਿਆਦਾ ਤੋਂ ਜ਼ਿਆਦਾ, ਤਾਕਿ ਅਸੀਂ ਵਧੀਆ ਵਧੀਆ ਅਪਡੇਟ ਤੁਹਾਡੇ ਵਾਸਤੇ ਲੈ ਕੇ ਆਈਏ।
ਅੱਛਾ, ਇਹ ਕੀ ਹੁੰਦਾ ਵਾ, ਸਾਡੀ ਆਵਾਜ਼ ਨੂੰ ਜਿੰਨਾ ਦਬਾਉਣ ਦੀ ਕੋਸ਼ਿਸ਼ ਕਰ ਰਹੇ ਨੇ ਨਾ, ਅਸੀਂ ਓਨਾ ਹੀ ਜ਼ਿਆਦਾ ਜਿਹੜਾ ਕਿ
ਅਸੀਂ ਆਪਣੀ ਹੱਕ ਸੱਚ ਦੀ ਆਵਾਜ਼ ਜਿਹੜੀ ਆ ਉਹ ਇਸ ਤਰ੍ਹਾਂ ਹੀ ਅਸੀਂ ਆਪਣੇ ਪਿਆਰੇ ਪੰਜਾਬ ਨੂੰ, ਅਸੀਂ ਆਪਣੇ ਪਿਆਰੇ ਸਿੱਖ ਭੈਣ ਭਰਾਵਾਂ ਨੂੰ ਸਪੋਰਟ ਕਰਦੇ ਰਵਾਂਗੇ ਤੇ ਉਹਨਾਂ ਦੀ ਹੱਕ ਦੀ ਗੱਲ ਜਿਹੜੀ ਆ ਉਹ ਕਰਦੇ ਰਵਾਂਗੇ। ਬਾਕੀ ਮਿਲਦੇ ਆ ਨੈਕਸਟ ਵੀਡੀਓ 'ਚ। ਹੱਸਦੇ ਰਹੋ ਤੇ ਵਸਦੇ ਰਹੋ।